ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਈ ਵੱਡੇ ਐਲਾਨ ਕੀਤੇ ਗਏ ਨੇ ਔਰ ਹੁਣੇ ਥੋੜੀ ਦੇਰ ਪਹਿਲਾਂ ਹੀ ਪ੍ਰੈਸ ਕਾਨਫਰੰਸ ਖਤਮ ਹੋਈ ਹੈ। ਵੀਹ, ਇੱਕੀ, ਬਾਈ ਨੂੰ ਪੰਜਾਬ ਦੇ ਟੋਲ ਪਲਾਜ਼ੇ ਬੰਦ ਰਹਿਣਗੇ। ਜਿਹੜੇ ਬੀਜੇਪੀ ਦੇ ਵਰਕਰ ਹੈ, ਚਾਹੇ ਵੱਡਾ ਲੀਡਰ ਹੈ ਪੰਜਾਬ ਦੇ ਵਿੱਚ, ਉਹਨਾਂ ਘਰਾਂ ਦੇ ਘਿਰਾਵ ਕੀਤੇ ਜਾਣਗੇ। ਔਰ ਮੇਰੇ ਨਾਲ ਬੂਟਾ ਸਿੰਘ ਬੁਰਜਗਿੱਲ ਹੈ, ਅੰਦਰ ਬਲਬੀਰ ਸਿੰਘ ਰਾਜੇਵਾਲ ਹੈ, ਜਿਹੜੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਹੈ।
ਜੇ ਕੋਈ ਗੋਲਮੋਲ ਫੈਸਲਾ
ਹੁਣੇ ਹੁਣੇ ਪ੍ਰੈਸ ਕਾਨਫਰੰਸ ਖਤਮ ਹੋਈ ਹੈ ਔਰ ਕੀ ਕੀ ਪ੍ਰੈਸ ਕਾਨਫਰੰਸ ਦੇ ਵਿੱਚ ਫੈਸਲੇ ਲਏ ਗਏ ਨੇ, ਉਹ ਅਸੀਂ ਬੂਟਾ ਸਿੰਘ ਜੀ ਕੋਲੋਂ ਪੁੱਛਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦਾ ਰੋਸ਼ ਹੋਰ ਵੇਖਣ ਨੂੰ ਮਿਲੇਗਾ।
ਤੇ ਬੈਠੇ ਉਹਨਾਂ ਦਾ
ਕੀ ਕੀ ਫੈਸਲਾ ਲਿੱਤਾ ਗਿਆ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵਾਰ ਪੰਜਾਬ ਪੱਧਰ ਦਾ ਹੀ ਫੈਸਲਾ ਲਿਆ ਸੀ ਅੱਜ ਕਿ ਜਿਹੜੇ ਬੀਜੇਪੀ ਦੇ ਲੀਡਰ ਹੈ, ਉਹ ਕਿਸੇ ਵੀ ਕਿਸਮ ਦਾ ਹੋ ਸਕਦਾ, ਜ਼ਿਲ੍ਹਾ ਪ੍ਰਧਾਨ ਹੋ ਸਕਦਾ, ਐਮਪੀ ਹੋ ਸਕਦਾ, ਉਹਨਾਂ ਦੇ ਬਾਰਾਂ ਮੂਹਰੇ ਵੱਡੇ ਰੋਸ ਪ੍ਰਦਰਸ਼ਨ ਸਾਂਝੇ ਰੂਪ 'ਚ ਕੀਤੇ ਜਾਣਗੇ। ਨਾਲ ਜਿਹੜੇ ਪੂਰੇ ਪੰਜਾਬ ਦੇ ਵਿੱਚ ਟੋਲ ਹੈ, ਉਹਨਾਂ ਨੂੰ ਫ੍ਰੀ ਕੀਤਾ ਜਾਊਗਾ। ਬਾਈ ਤਰੀਕ ਦੀ ਸੰਯੁਕਤ ਮੋਰਚਾ ਇੰਡੀਆ ਦੀ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਅਸੀਂ ਪੂਰੀਆਂ ਜਥੇਬੰਦੀਆਂ ਜਾਵਾਂਗੇ ਤੇ ਉੱਥੇ ਅਪੀਲ ਅਸੀਂ ਇਹ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਹਨੂੰ ਸ਼ੁਰੂ ਕਰ ਦਿੱਤਾ ਜਾਵੇ।
ਮਤਲਬ ਬਾਈ ਤਰੀਕ ਇੱਕ ਵੱਡਾ ਫੈਸਲਾ ਲਿਆ ਜਾਏਗਾ। ਔਰ ਜਿਸ ਤਰ੍ਹਾਂ ਦੇ ਨਾਲ ਉਹ ਕਿਸਾਨ ਬੈਠੇ ਨੇ ਸ਼ੰਭੂ ਬਾਰਡਰ ਦੇ ਉੱਤੇ, ਪਿਛਲੇ ਕਈ ਦਿਨਾਂ ਤੋਂ ਜਦੋਜਹਿਦ ਕਰ ਰਹੇ ਨੇ, ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਉਹ ਉਸ ਧਰਨੇ ਦੇ ਵਿੱਚ ਜਾਂ ਜਿਵੇਂ ਉਹ ਦਿੱਲੀ ਕੂਚ ਕਰ ਰਹੇ ਨੇ, ਉਹ ਵੀ ਸ਼ਾਮਲ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ, ਇਹ ਫੈਸਲਾ ਉਹਨਾਂ ਨੇ ਲੈਣਾ। ਉਹ ਵੈਸੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਗੈਰ ਰਾਜਨੀਤਿਕ ਹਾਂ, ਅਸੀਂ ਕਿਸੇ ਨੂੰ ਨਾਲ ਹੋਰ ਨਹੀਂ ਲੜਾਵਾਂਗੇ। ਇਹ ਸਾਡਾ ਆਪਣਾ ਫੈਸਲਾ, ਉਹਨਾਂ ਦਾ ਆਪਣਾ ਫੈਸਲਾ।
ਅੱਛਾ, ਬਾਈ ਤਰੀਕ ਇੱਕ ਵੱਡੀ ਤੁਸੀਂ ਕਿਹਾ ਮੀਟਿੰਗ ਕਰਨ ਜਾ ਰਹੇ ਹਾਂ ਔਰ ਬਾਈ ਤਰੀਕ ਵੱਡੇ ਪੱਧਰ ਤੇ ਨੈਸ਼ਨਲ ਲੈਵਲ ਤੇ ਪੂਰੀ ਤਰ੍ਹਾਂ ਰੇਲਾਂ ਰੋਕੀਆਂ ਜਾਣਗੀਆਂ ਜਾਂ ਫਿਰ ਟੋਲ ਪਲਾਜ਼ੇ ਪੂਰੇ ਫ੍ਰੀ ਕੀਤੇ ਜਾਣਗੇ? ਕਿਉਂਕਿ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਤਰੀਕ ਤੁਸੀਂ ਟੋਲ ਪਲਾਜ਼ੇ ਦੇ ਜਿਹੜੀ ਕਾਲ ਦਿੱਤੀ ਹੈ?
ਦੇਖੋ, ਪੰਜਾਬ ਦੇ ਵਿੱਚ ਤਾਂ ਤਕਰੀਬਨ ਟੋਲ ਪਲਾਜ਼ਾ ਕੋਈ ਨਹੀਂ ਇਹੋ ਜਿਹਾ ਰਹੂਗਾ ਜਿੱਥੇ ਮਤਲਬ ਪਰਚੀ ਚੱਲੇਗੀ।
ਕਿਹੜੀ ਕਿਹੜੀ ਤਰੀਕ?
ਹਾਂ, ਬਾਈ ਤਰੀਕ ਨੂੰ ਅਸੀਂ ਸੋਚਾਂਗੇ ਕਿ ਜੇ ਹਿੰਦੁਸਤਾਨ ਦੀ ਸਹਿਮਤੀ ਬਣਦੀ ਹੈ, ਪੂਰੇ ਹਿੰਦੁਸਤਾਨ ਦੇ ਟੋਲ ਪਲਾਜ਼ੇ ਫ੍ਰੀ ਕਰ ਦਿੱਤੇ ਜਾਣ, ਪੂਰੇ ਜਿਹੜੇ ਬੀਜੇਪੀ ਦੇ ਲੀਡਰ ਹੈ ਹਿੰਦੁਸਤਾਨ ਦੇ, ਉਹਨਾਂ ਦੇ ਬਾਰਾਂ ਮੂਹਰੇ ਪ੍ਰਦਰਸ਼ਨ ਹੋ ਜਾਣ। ਤੇ ਇਦੋਂ ਅਗਲਾ ਫੈਸਲਾ ਅਸੀਂ ਫਿਰ ਜੇ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਫਿਰ ਜਿਵੇਂ ਪਹਿਲਾਂ ਪੰਜਾਬ ਤੋਂ ਅਸੀਂ ਸ਼ੁਰੂ ਕੀਤਾ ਸੀ, ਉਸੇ ਤਰਜ਼ ਤੇ ਅਸੀਂ ਇਹਨੂੰ ਅੱਗੇ ਵਧਾਉਂਦੇ ਰਹਾਂਗੇ।
ਬੂਟਾ ਜੀ, ਮੈਨੂੰ ਮੰਗਾਂ ਦੱਸ ਦਿਓ ਆਪਣੀਆਂ, ਕਿਉਂਕਿ ਲਗਾਤਾਰ ਅਸੀਂ ਤੁਹਾਨੂੰ ਕਵਰ ਕਰਦੇ ਆ ਰਹੇ ਹਾਂ। ਮੰਗਾਂ ਕੀ ਨੇ ਹੁਣ ਫਿਰ ਦੁਬਾਰਾ?
ਦੇਖੋ, ਪਹਿਲੀਆਂ ਰਹਿੰਦੀਆਂ ਮੰਗਾਂ ਜਿਨ੍ਹਾਂ ਨੇ ਸਾਡੇ ਨਾਲ ਲਿਖਤੀ ਕੰਪਰੋਮਾਈਜ਼ ਕੀਤਾ ਸੀ, ਉਹਦੇ ਵਿੱਚ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਉਣਾ, ਤਿੰਨ ਸੌ ਸੱਤ ਦੇ ਸੰਯੁਕਤ ਮੋਰਚੇ ਦੇ ਲੀਡਰਾਂ ਤੇ ਪਰਚੇ ਦਰਜ ਹੈ ਉਹ ਰੱਦ ਕਰਾਉਣੇ, ਜਿਹੜੇ ਸ਼ਹੀਦਾਂ ਦੇ ਵਾਰਸਾਂ ਨੂੰ ਨੌਕਰੀਆਂ ਤੇ ਕੰਪਨਸੇਸ਼ਨ ਦੇਣਾ, ਤੇ ਇਹ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਸ਼ਾਮਲ ਆ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ। ਤਿੰਨ ਮੰਗਾਂ ਅਸੀਂ ਨਵੀਆਂ ਇਹਦੇ 'ਚ ਸ਼ਾਮਲ ਕੀਤੀਆਂ ਪਿਛਲੇ ਸਮਿਆਂ ਦੇ ਵਿੱਚ। ਸਮੁੱਚੇ ਹਿੰਦੁਸਤਾਨ ਦਾ ਜਿਹੜਾ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਸਾਢੇ ਅਠਾਰਾਂ ਲੱਖ ਕਰੋੜ ਦੇ ਕਰੀਬ ਹੈ, ਉਹ ਕਰਜ਼ਾ ਖਤਮ ਕਰਾਉਣਾ ਤੇ ਜਿਹੜਾ ਪਤੀ ਪਤਨੀ ਹੈ ਕਿਸਾਨ ਹੈ, ਜਦੋਂ ਸੱਠ ਸਾਲ ਦੀ ਉਮਰ ਹੋ ਜਾਂਦੀ ਹੈ, ਉਹਨਾਂ ਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦੇਣੀ ਤੇ ਨਾਲ ਜਿਹੜੀ ਫਸਲੀ ਬੀਮਾ ਯੋਜਨਾ ਹੈ ਉਹ ਹੈਗੀ ਹੈ, ਪਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੀ ਹੋਈ ਹੈ ਕੇਂਦਰ ਸਰਕਾਰ ਦੀ। ਅਰਬਾਂ ਰੁਪਈਆ ਪ੍ਰਾਈਵੇਟ ਕੰਪਨੀਆਂ ਉਹ ਆਪਦੇ ਖਾਤਿਆਂ 'ਚ ਜਾਂਦਾ ਉਹਨਾਂ ਦੇ, ਪਰ ਜਿਹੜਾ ਇੱਥੇ ਤੁਰੇ ਫਿਰਦੇ ਆ ਕਿ ਸਾਨੂੰ ਮੁਆਵਜ਼ਾ ਦਿਓ, ਮੁਆਵਜ਼ਾ ਪੂਰਾ ਮਿਲਦਾ ਨਹੀਂ। ਜੇ ਇਹ ਫਸਲੀ ਬੀਮਾ ਯੋਜਨਾ ਸਰਕਾਰੀ ਤੌਰ ਤੇ ਹੋ ਜਾਂਦੀ ਹੈ, ਜੇ ਤਾਂ ਫਸਲਾਂ ਦਾ ਨੁਕਸਾਨ ਹੋ ਗਿਆ ਤਾਂ ਉਹ ਯੋਜਨਾ ਤਹਿਤ ਦੇਣ ਪੂਰੀ ਭਰਪਾਈ ਕਰਨ, ਅਗਰ ਨਹੀਂ ਨੁਕਸਾਨ ਹੋਇਆ ਤਾਂ ਸਰਕਾਰੀ ਖਾਤੇ ਵਿੱਚ ਉਹ ਪੈਸਾ ਜਿਹੜਾ ਜਮ੍ਹਾਂ ਹੋ ਜੇ। ਪ੍ਰਾਈਵੇਟਾਂ ਦੇ ਦੇਣ ਨੂੰ ਅਸੀਂ ਹੱਕ 'ਚ ਨਹੀਂ।
ਬੂਟਾ ਜੀ, ਥੋੜੇ ਸ਼ਬਦਾਂ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਦੇਖਿਆ, ਅੱਜ ਵੀ ਕਿਸਾਨ ਵੈਸੇ ਟੋਲ ਪਲਾਜ਼ੇ ਤੇ ਹੀ ਹੈ, ਚਾਹੇ ਉਹ ਉਗਰਾਹਾਂ ਜਥੇਬੰਦੀ ਹੈ। ਮੇਰਾ ਸਵਾਲ ਉਹੀ ਹੈ ਕਿ ਹੁਣ ਤੁਸੀਂ ਟੋਲ ਪਲਾਜ਼ੇ ਫ੍ਰੀ ਕਰਨ ਜਾ ਰਹੇ ਹੋ, ਇੱਕੋ ਹੀ ਕਿਸਾਨ ਜਥੇਬੰਦੀਆਂ, ਚਾਹੇ ਸੰਯੁਕਤ ਕਿਸਾਨ ਮੋਰਚਾ, ਉਗਰਾਹਾਂ, ਕਿਉਂਕਿ ਉਹਨਾਂ ਨੇ ਹੁਣ ਟੋਲ ਪਲਾਜ਼ੇ ਦੀ ਅੱਜ ਸ਼ਾਮ ਤੱਕ ਪੰਜ ਵਜੇ ਉਹਨਾਂ ਨੇ ਉੱਠ ਜਾਣਾ, ਹੁਣ ਤੁਸੀਂ ਬੈਠ ਜਾਣਾ, ਇਕੱਠੇ ਕਦੋਂ ਆਓਗੇ? ਇਕੱਠੇ ਜਦੋਂ ਜਿਵੇਂ ਤੁਸੀਂ ਪਹਿਲੇ ਚੱਲੇ ਸੀ ਦਿੱਲੀ ਵੱਲ ਬਰੂਹਾਂ ਤੇ, ਤੁਸੀਂ ਜਦੋਂ ਤੁਸੀਂ ਬੈਠੇ ਸੀ।
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਿਹੜੀ ਵੀਹ ਤਰੀਕ ਦਾ ਐਕਸ਼ਨ ਹੈ ਉਹ ਪੂਰਾ ਇਕੱਠਿਆਂ ਦਾ, ਸਾਡਾ ਸਾਰਿਆਂ ਦਾ, ਸਾਰੇ ਮਤਲਬ ਉਹਦੇ ਵਿੱਚ ਸ਼ਾਮਲ ਹੈ। SKM ਦੇ ਅਸੀਂ ਵੀਹ ਤੱਕ ਲਗਾਤਾਰ ਚੱਲਣਗੇ, ਦਿਨ ਰਾਤ ਚੱਲਣਗੇ, ਉਗਰਾਹਾਂ ਵਾਲੇ ਵੀ ਬੈਠਣਗੇ, ਬਾਕੀ ਜਥੇਬੰਦੀਆਂ ਬੈਠਣਗੀਆਂ। ਬਾਈ ਨੂੰ ਅਗਲਾ ਫੈਸਲਾ ਲਵਾਂਗੇ।
ਸੋ ਬਾਈ ਨੂੰ ਅਗਲਾ ਫੈਸਲਾ ਲਿੱਤਾ ਜਾਵੇਗਾ ਔਰ ਵੱਡਾ ਵੱਡੀ ਕਾਲ ਦਿੱਤੀ ਜਾਏਗੀ। ਨੈਸ਼ਨਲ ਪੱਧਰ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ, ਉਹ ਇਕੱਠੀਆਂ ਹੋਣਗੀਆਂ। ਬਾਈ ਤਰੀਕ ਇੱਕ ਮੀਟਿੰਗ ਹੋਏਗੀ ਔਰ ਮੀਟਿੰਗ ਦੇ ਵਿੱਚ ਡਿਸਾਈਡ ਹੋਏਗਾ ਅਗਲੀ ਰਣਨੀਤੀ ਕਿਹੋ ਜਿਹੀ ਹੋਏਗੀ। ਫਿਰ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਵੇਖਣ ਨੂੰ ਮਿਲੇਗਾ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।